ਜਿਹੜੀ ਅਣਸੁਖਾਵੀਂ ਘਟਨਾ ਨਾ ਵਾਪਰ ਜੇ, ਇਸ ਕਰਕੇ ਜਿਹੜਾ ਹੈ ਪੰਜਾਬ ਦੇ ਵਿੱਚ ਇਲੈਕਸ਼ਨ ਸੰਬੰਧੀ ਸਾਰੇ ਥਾਵਾਂ ਤੇ ਜਿਹੜਾ ਹੈ ਫਲੈਗ ਮਾਰਚ ਕੱਢਿਆ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ। ਸੋ ਕਿੱਦਾਂ ਦੇਖਦੇ ਹੋ ਜੀ, ਚੋਣਾਂ ਦੇ ਸੰਬੰਧ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ
ਸਰ, ਖੜ੍ਹ ਜਾਓ, ਇੱਕ ਮਿੰਟ ਖੜ੍ਹ ਜਾਓ।
ਫਲੈਗ ਮਾਰਚ ਜੀ ਇਲੈਕਸ਼ਨ ਨੂੰ ਧਿਆਨ 'ਚ ਰੱਖਦੇ ਹੋਏ ਲੋਕਾਂ ਦੇ ਵਿੱਚ ਡਰ ਭਾਵਨਾ ਦੀ ਜਿਹੜੀ ਡਰ ਨਾ ਹੋਵੇ, ਉਹਦੇ ਵਾਸਤੇ ਫਲੈਗ ਮਾਰਚ ਕਰ ਰਹੇ ਹਾਂ। ਆਪਣੇ ਵੋਟ ਦਾ ਇਸਤੇਮਾਲ ਸਹੀ ਢੰਗ ਨਾਲ ਕਰਨ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕ ਆਪਣਾ ਵੋਟ ਦਾ ਇਸਤੇਮਾਲ ਵਧੀਆ ਕਰਨ, ਜਿਹੜੇ ਮਾੜੇ ਅਨਸਰ ਆ ਉਹਨਾਂ ਨੂੰ ਡਰ ਰਵੇ ਪੁਲਿਸ ਦਾ ਜੀ। ਜਿਹੜੇ ਕੋਈ ਸ਼ਰਾਰਤੀ ਅਨਸਰ ਆ, ਇਲੈਕਸ਼ਨ ਵਿੱਚ ਸ਼ਰਾਰਤ ਨਾ ਕਰਨ।
ਸੋ ਚੋਣਾਂ ਦੇ ਮੱਦੇਨਜ਼ਰ ਅੱਜ ਜਿਹੜਾ ਬਟਾਲਾ ਵਿੱਚ ਵੀ ਫਲੈਗ ਮਾਰਚ ਕੱਢਿਆ ਗਿਆ, ਆਪਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ, ਕੀ ਕਹਿਣਾ ਹੈ। ਸੋ ਕਿੱਦਾਂ ਦੇਖਦੇ ਹੋ ਜੀ, ਚੋਣਾਂ ਦੇ ਸੰਬੰਧ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ
ਸਰ, ਖੜ੍ਹ ਜਾਓ, ਇੱਕ ਮਿੰਟ ਖੜ੍ਹ ਜਾਓ।
ਜੀ ਜੀ।
ਫਲੈਗ ਮਾਰਚ ਜੀ ਇਲੈਕਸ਼ਨ ਨੂੰ ਧਿਆਨ 'ਚ ਰੱਖਦੇ ਹੋਏ ਲੋਕਾਂ ਦੇ ਵਿੱਚ ਡਰ ਭਾਵਨਾ ਦੀ ਜਿਹੜੀ ਡਰ ਨਾ ਹੋਵੇ, ਉਹਦੇ ਵਾਸਤੇ ਫਲੈਗ ਮਾਰਚ ਕਰ ਰਹੇ ਹਾਂ। ਆਪਣੇ ਵੋਟ ਦਾ ਇਸਤੇਮਾਲ ਸਹੀ ਢੰਗ ਨਾਲ ਕਰਨ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕ ਆਪਣਾ ਵੋਟ ਦਾ ਇਸਤੇਮਾਲ ਵਧੀਆ ਕਰਨ, ਜਿਹੜੇ ਮਾੜੇ ਅਨਸਰ ਆ ਉਹਨਾਂ ਨੂੰ ਡਰ ਰਵੇ ਪੁਲਿਸ ਦਾ ਜੀ। ਜਿਹੜੇ ਕੋਈ ਸ਼ਰਾਰਤੀ ਅਨਸਰ ਆ, ਇਲੈਕਸ਼ਨ ਵਿੱਚ ਸ਼ਰਾਰਤ ਨਾ ਕਰਨ। ਇਹ ਆਪਣੇ ਸਿਟੀ ਬਟਾਲਾ ਦੇ ਵਿੱਚ ਜਿਹੜੇ ਮੇਨ ਬਾਜ਼ਾਰ ਨੇ, ਉਹਨਾਂ ਵਿੱਚ BSF ਦੇ ਨਾਲ ਲੈ ਕੇ ਉਹਨਾਂ ਦੀ ਕੰਪਨੀ ਦੇ ਨਾਲ ਆਪਣੇ ਸਬ ਡਿਵੀਜ਼ਨ ਫੋਰਸ ਆ, ਨਾਲ ਦੇ SHO city ਆ, ਸਿਵਲ ਲਾਈਨ ਨੇ ਤੇ ਸੇਖਵਾਂ ਦੀ ਫੋਰਸ ਆ, ਫਲੈਗ ਮਾਰਚ ਕਰ ਰਹੇ ਆ। ਇਲੈਕਸ਼ਨ ਦੇ ਸੰਬੰਧ ਵਿੱਚ ਵੀ ਲੋਕਾਂ ਦੇ ਵਿੱਚ ਡਰ ਦੀ ਭਾਵਨਾ ਖਤਮ ਹੋਵੇ ਤੇ ਆਪਣੀ ਜਿਹੜੀ ਆ ਵੋਟ ਦਾ ਇਸਤੇਮਾਲ ਆ ਉਹ ਬਗੈਰ ਡਰ ਭੈ ਤੋਂ ਕਰਨ।
ਸਮਾਜ ਵਿਰੋਧੀ ਅਨਸਰਾਂ ਲਈ ਕੋਈ ਖਾਸ ਨਾਕੇ ਜਾਂ ਜਿਸ ਤਰ੍ਹਾਂ ਲਿਕੁਇਡ ਮਨੀ ਟ੍ਰਾਂਸਫਰ ਹੁੰਦੀ ਹੈ ਜਾਂ ਐਕਸਾਈਜ਼ ਦਾ ਸਮਾਨ ਟ੍ਰਾਂਸਫਰ ਹੁੰਦਾ?
ਉਹਦੇ ਵਾਸਤੇ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ। 24 ਆਵਰ ਚੱਲ ਰਹੇ ਸਾਡੇ ਨਾਕੇ, ਪੰਜ ਨਾਕੇ ਚੱਲ ਰਹੇ ਆ। ਉੱਥੋਂ ਤੋਂ ਕਾਫੀ ਰਿਕਵਰੀ ਵੀ ਹੋ ਰਹੀ ਆ ਤੇ ਲੇਕਿਨ ਸ਼ਰਾਬ ਦੀ ਵੀ ਰਿਕਵਰੀ ਹੋਈ ਆ, ਪੈਸੇ ਦੀ ਰਿਕਵਰੀ ਵੀ ਹੋ ਰਹੀ ਆ। ਉਹਨਾਂ ਨੂੰ ਜਦੋਂ ਪੈਸੇ ਅਸੀਂ ਫੜਦੇ ਆ, ਇਨਕਮ ਟੈਕਸ ਵਿਭਾਗ ਨੂੰ ਬੁਲਾ ਕੇ ਜੇ ਉਹ ਸਹੀ ਹੈ ਤਾਂ ਰਿਲੀਜ਼ ਕਰ ਦਈਦੇ ਆ।
ਜੇ ਇਸ ਤੋਂ ਇਲਾਵਾ ਦੇਖਿਆ ਜਾਵੇ ਤਾਂ ਕਿੰਨੀ ਫੋਰਸ ਜਿਹੜੀ ਹੈ ਪੰਜਾਬ ਪੁਲਿਸ ਦੀ ਵਧੀ ਹੈ ਜਾਂ ਪੈਰਾਮਿਲਟਰੀ ਫੋਰਸ ਵਧਾਈ ਹੈ?
ਇਲੈਕਸ਼ਨ ਦੇ ਬਾਅਦ ਵਿੱਚ ਅਜੇ ਸਾਡੇ ਕੋਲ ਇੱਕ ਕੰਪਨੀ ਆਈ ਹੈ BSF ਦੀ, ਉਸ ਤੋਂ ਬਾਅਦ ਜਿਉਂ ਜਿਉਂ ਇਲੈਕਸ਼ਨ ਲਾਗੇ ਜਾਵਾਂਗੇ ਤਾਂ ਹੋਰ ਵੀ ਕੰਪਨੀਆਂ ਸਾਨੂੰ ਮਿਲਣਗੀਆਂ।
ਜਨਤਾ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਜਨਤਾ ਨੂੰ ਇਹੋ ਅਪੀਲ ਹੈ ਵੀ ਬਗੈਰ ਡਰ ਭਾ ਤੋਂ ਆਪਣੇ ਵੋਟ ਦਾ ਇਸਤੇਮਾਲ ਕਰਨ, ਅਸੀਂ ਉਹਨਾਂ ਦੇ ਵਾਸਤੇ 24 ਘੰਟੇ ਹਾਜ਼ਰ ਹਾਂ।
ਕਿ ਉਹਨਾਂ ਨੇ ਕਿਹਾ ਜੀ ਕਿਸੇ ਤਰ੍ਹਾਂ ਦੀ ਵੀ ਕੋਈ ਜਿਹੜੀ ਅਣਸੁਖਾਵੀਂ ਘਟਨਾ ਨਾ ਵਾਪਰ ਜੇ, ਇਸ ਕਰਕੇ ਜਿਹੜਾ ਹੈ ਪੰਜਾਬ ਦੇ ਵਿੱਚ ਇਲੈਕਸ਼ਨ ਸੰਬੰਧੀ ਸਾਰੇ ਥਾਵਾਂ ਤੇ ਜਿਹੜਾ ਹੈ ਫਲੈਗ ਮਾਰਚ ਕੱਢਿਆ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ BSF ਦੇ ਜਵਾਨ ਵੀ ਨੇ ਤੇ ਨਾਲ ਦੀ ਨਾਲ ਪੰਜਾਬ ਪੁਲਿਸ ਦੀ ਜਿਹੜੀ ਭਾਰੀ ਫੋਰਸ ਜਿਹੜੀ ਹੈ ਉਹ ਬਟਾਲਾ ਸ਼ਹਿਰ ਦੇ ਵਿੱਚ ਅੱਜ ਜਿਹੜਾ ਹੈ ਫਲੈਗ ਮਾਰਚ ਕੱਢਿਆ ਜਾ ਰਿਹਾ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਅਮੇਜ਼ਿੰਗ ਟੀਵੀ USA, Lucky Rajput, Gurdaspur.